ਸ਼ਰੀਅਕਾਲ ਤੱਕ ਤਾਂ ਸਾਫ ਦੇ ਸਾਫਕਾ ਜਥੇਦਾਰ ਗਿਆਨੀ ਰਗਵੀਰ ਸਿੰਘ ਦੇ ਵੱਲੋਂ ਹਾਈ ਕੋਰਟ ਦਾ ਰੁਕ ਕੀਤਾ ਗਿਆ ਸੀ ਪਟੀਸ਼ਨ ਦਾਇਰ ਕੀਤੀ ਗਈ ਸੀ ਜਿਸ ਤੋਂ ਬਾਅਦ ਲਗਾਤਾਰ ਮਾਮਲਾ ਪੱਖ ਦਾ ਰਿਹਾ ਉੱਥੇ ਹੁਣ ਅੱਜ ਪਟੀਸ਼ਨ ਵਾਪਸ ਲੈ ਲਈ ਹੈ ਤੇ ਜਿਸ ਤੋਂ ਬਾਅਦ ਪਰਮਜੀਤ ਸਰਨਾ ਦਾ ਬਿਆਨ ਸਾਹਮਣੇ ਆ ਰਿਹਾ ਉਹਨਾਂ ਨੇ ਕਿਹਾ ਕਿ ਅਜੇ ਹ ਇਤਿਹਾਸ ਦੇ ਵਿੱਚ ਕਦੇ ਨਹੀਂ ਹੋਇਆ ਕਿ ਸਾਫਕਾ ਜਥੇਦਾਰ ਚਾਹੇ ਕੋਈ ਵੀ ਸੇਖ ਹੋਵੇ ਉਹਨਾਂ ਦੇ ਵੱਲੋਂ ਹਾਈ ਕੋਰਟ ਦਾ ਰੋਕ ਕੀਤਾ ਜਾਵੇ ਤੇ ਜਿਸ ਤੋਂ ਬਾਅਦ ਸਾਡੀ ਸਿੱਖ ਸੰਸਥਾ ਬਹੁਤ ਵੱਡੀ ਹੈ ਤੇ ਉਥੇ ਹੁਣ ਐਸਟੀਪੀਸੀ ਨੂੰ ਇਸ ਮਾਮਲੇ ਦੇ ਵਿੱਚ ਮੀਟਿੰਗ ਬੁਲਾਉਣੀ ਚਾਹੀਦੀ ਹੈ ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਗਈ ਹੈ ਤੇ ਜਿਸ ਦੇ ਤਹਿਤ ਹੁਣ ਮਾਮਲਾ ਹੋਰ ਵੀ ਪੱਕਾ ਹੋਇਆ ਨਜ਼ਰ ਆ ਰਿਹਾ ਹੋਰ ਕੀ ਕਹਿਣਾ ਹੈ ਆ ਸਾਬਕਾ ਜਥੇਦਾਰ ਗਿਆਨੀ ਰਘਵੀਰ ਸਿੰਘ ਨੂੰ ਲੈ ਕੇ ਪਰਮਜੀਤ ਸਰਨਾ ਦਾ ਆਓ ਤੁਹਾਨੂੰ ਸੁਣਾਉਣੇ ਆ ਗਿਆਨੀ ਰਘਵੀਰ ਸਿੰਘ ਜੀ ਹੈਡ ਗ੍ਰੈਂਟੀ ਸੀ ਦਰਪਾਰ ਸਾਹਿਬ ਨੇ ਹਾਈ ਕੋਰਟ ਦੇ ਵਿੱਚ ਕੇਸ ਪਾਇਆ ਔਰ ਪਿਆ ਗਿਆ ਹੈ ਕਿ ਇਹ ਮੈਨੂੰ ਅੜ ਗ੍ਰੰਥੀ ਤੋਂ ਹਟਾਣਾ ਚਾਹੁੰਦੇ ਨੇ ਤੇ ਇਹਦੇ ਖਿਲਾਫ ਮੈਂ ਕੋਰਟ ਚ ਜਾ ਚਰਵਾਇਆ ਮੈਂ ਸਮਝਦਾ ਵਾਂ ਕਿ ਕਿਸੇ ਕੌਮ ਦੇ ਇਤਿਹਾਸ ਦੇ ਵਿੱਚ ਇਤਨੀ ਵੱਡੀ ਗਲਤੀ ਕਿਸੇ ਧਾਰਮਿਕ ਸ਼ਖਸੀਅਤ ਨੇ ਨਹੀਂ ਕੀਤੀ ਜਿਹੜੀ ਨਾ ਕੀਤੀ ਹੈ ਭਾਵੇਂ ਇਹਨਾਂ ਦੇ ਕਹਿ ਮੈਥੀ ਸਨ ਜਿਹੜੇ ਪਿਛਲੇ 1 ਸਾਲ ਤੋਂ ਪੰਥ ਨੂੰ ਨੁਕਸਾਨ ਕਰਨ ਵਾਲੀਆਂ ਗੱਲਾਂ ਕਰ ਰਹੇ ਸਨ ਉਸੋਕਤ ਮੈਂ ਕਿਆਂ ਨੂੰ ਮਿਲ ਕੇ ਕਿਹਾ ਭਈ ਇਹ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਕਾਲ ਤੱਕ ਸਾਫ ਤੇ ਗਾਨੀ ਰਕਬੀਰ ਸਿੰਘ ਵੱਲੋਂ ਗਾਨੀਰ ਪ੍ਰੀਤ ਸਿੰਘ ਵੱਲੋਂ ਤੇ ਉਹਨਾਂ ਦੇ ਸਾਥੀਆਂ ਵੱਲੋਂ ਇਹ ਕੌਮ ਨੂੰ ਬਹੁਤ ਨੁਕਸਾਨ ਪਹੁੰਚਾਣਗੇ ਪਰ ਉਹ ਬੰਦੇ ਕਿਉਂਕਿ ਇਹ ਉਹਨਾਂ ਦੀ ਹਮਾਇਤ ਕਰ ਰਹੇ ਸਨ ਬਾਗੀਆਂ ਦੀ ਦਾਗੀਆਂ ਦੀ ਤੇ ਕੋਈ ਗੱਲ ਸੁਣਨ ਵਾਸਤੇ ਰਾਜੀ ਨਹੀਂ ਸਨ ਪਰ ਮੈਂ ਸਮਝਾ ਕਿ ਮੇਰੀ ਉਸਕਤ ਜੋ ਮੈਂ ਉਹਨਾਂ ਨੂੰ ਬੇਨਤੀਆਂ ਕੀਤੀਆਂ ਸਾਨੂੰ ਸਾਰੀਆਂ ਸੱਚ-ਸਾਬਤ ਹੋਈਆਂ। ਅੱਜ ਇਹ ਸਾਹ ਪਤਾ ਚਲਦਾ ਕਿ ਗਿਆਨੀ ਰਕबीर ਸਿੰਘ ਨੇ ਸਿੱਖ ਕੌਮ ਨੂੰ ਟਾਲਾਣ ਵਾਸਤੇ ਔਰ ਸਿੱਖ ਧਰਮ ਦੇ ਸਭ ਤੋਂ ਉੱਚ ਧਾਰਮਿਕ ਸਥਾਨ ਸ੍ਰੀ ਦਰਬਾਰ ਸਾਹਿਬ ਦੇ ਨਾਡ ਗ੍ਰੰਥੀ ਹੋਣ ਦੇ ਨਾਤੇ ਜਿਹੜਾ ਇਹ ਕੋਰਟ 'ਚ ਗਏਨ, ਹਾਈ ਕੋਰਟ 'ਚ ਗਏਨ ਇਸ ਨੇ ਸਾਰੀ ਕੌਮ ਨੂੰ ਨਿਰੋਲ ਨੀਰ ਕਰਕੇ ਰੱਖ ਦਿੱਤਾ। ਔਰ ਮੈਨੂੰ ਸਮਝ ਨਹੀਂ ਆ ਰਹੀ ਕਹੀਂ ਜਿਹੜੀਆਂ ਧਾਰਮਿਕ ਕਮੇਟੀਆਂ ਹਨ ਉਹ ਵੱਡੀਆਂ ਕਮੇਟੀਆਂ ਹਨ ਉਹਨਾਂ ਦੇ ਪ੍ਰਧਾਨ ਵੀ ਇਹਨਾਂ ਦੇ ਹਮਾਇਤ ਕਰ ਰਹੇ ਹਨ ਮੈਂ ਸਮਝਦਾ ਜਾਂ ਤਾਂ ਅਕਲ ਦਾ ਦਵਾਣਾ ਨਿਕਲ ਗਿਆ ਉਹਨਾਂ ਦਾ ਜਾਂ ਅਕਲ ਖੋ ਬੈਠੇ ਨੇ ਜਾਂ ਜਿਨ੍ਹਾਂ ਤਾਕਤਾਂ ਨਾਲ ਇਹ ਫੈਸਲੇ ਲੈ ਰਹੇ ਸਨ ਉਹਨਾਂ ਤਾਕਤਾਂ ਦੇ ਨਾਲ ਉਹ ਬਿਆਨ ਦੇ ਰਹੇ ਹਨ ਮੈਂ ਸਖਤ ਸ਼ਬਦਾਂ ਦੇ ਵਿੱਚ ਉਸ ਦੇ ਬਿਆਨ ਦੀ ਨਖੇਦੀ ਕਰਦਾ ਹਾਂ ਔਰ ਕਹਿੰਦਾ ਕਿ ਬਾਅਦ ਆ ਜਾਓ ਕੌਮ ਤੁਹਾਨੂੰ ਕਦੀ ਮਾਫੀ ਕਰਨਗੀ ਜਿਹੜੀ ਤੁਹਾਡੀ ਦੁਰਗਤ ਹੋਏਗੀ ਉਹ ਤੁਸੀਂ ਸੋਚ ਨਹੀਂ ਸਕਦੇ ਤੁਹਾਡੀ ਔਲਾਦ ਵੇਖੇਗੀ ਮੈਂ ਸ਼ੋਹਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਐਡਵੋਕੇਟ ਸਾਹਿਬ ਨੂੰ ਅਪੀਲ ਕਰਦਾ ਕਿ ਇਸ ਮਸਲੇ ਦੇ ਉੱਤੇ ਫੌਰਨ ਮੀਟਿੰਗ ਲਾ ਕੇ ਗਿਆਨੀ ਰਗਵੀਰ ਸਿੰਘ ਬਾਰੇ ਫੈਸਲਾ ਲੈਣ ਔਰ ਜਲਦ ਤੋਂ ਜਲਦ ਫੈਸਲਾ ਲੈਣ ਜਿਤਨਾ ਫੈਸਲਾ ਦੇਰ ਨਾਲ ਲਿਆ ਜਾਏਗਾ ਉਤਨਾ ਕੌਮ ਨੂੰ ਜੋ ਨੁਕਸਾਨ ਹੋਣਾ ਹੈ ਉਹ ਅਸੀਂ ਸਹਿ ਨਹੀਂ ਸਕਾਂਗੇ